ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ Sanjiv Bawa ਦੀ ਰਿਪੋਰਟ। ਤੁਸੀਂ ਦੇਖਦੇ ਪਏ ਹੋ ਕਿ ਜਿਹੜੇ ਦਰਿਆ ਤੋਂ ਲੋਕ ਪਾਰ ਰਹਿੰਦੇ ਨੇ, ਜਦੋਂ ਦਰਿਆਵਾਂ ਦੇ ਵਿੱਚ ਪਾਣੀ ਭਰ ਜਾਂਦਾ ਤੇ ਪੈਟੂਨ ਪੁਲ ਚੁੱਕ ਦਿੱਤੇ ਜਾਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਕਿਸ ਤਰ੍ਹਾਂ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਆ ਉਹ ਕਿਸ ਤਰ੍ਹਾਂ ਚੱਲਦਾ ਆ। ਇੱਕ ਕਿਸ਼ਤੀ ਦੇ ਵਿੱਚ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਆਪਣੀਆਂ ਤਸਵੀਰਾਂ ਦੇ ਵਿੱਚ ਕਿ ਬਹੁਤ ਸਾਰੇ ਮੋਟਰਸਾਈਕਲ ਤੇ ਬਹੁਤ ਸਾਰੇ ਲੋਕ ਜਿਹੜੇ ਇੱਕ ਬੇੜੀ ਦੇ ਵਿੱਚ ਸਵਾਰ ਹੋ ਜਾ ਰਹੇ ਨੇ। ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਜੋਖਮ ਭਰੀ ਜ਼ਿੰਦਗੀ ਜਿਹੜਾ ਆ ਬਣਾ ਲਿਆ ਆ। ਇੱਕ ਬਹੁਤ ਵੱਡਾ ਜੋਖਮ ਉਠਾਉਂਦੇ ਹੋਏ ਇੱਕ ਕਿਸ਼ਤੀ 'ਚ ਬਹੁਤ ਜ਼ਿਆਦਾ ਜਣੇ ਸਵਾਰ ਹੋ ਕੇ ਮੋਟਰਸਾਈਕਲ ਤੇ ਹੋਰ ਕਈ ਤਰ੍ਹਾਂ ਦੇ ਲੋਡ ਜਿਹੜੇ ਆ ਇਸੇ ਕਿਸ਼ਤੀ ਦੇ ਵਿੱਚ ਲੱਦ ਕੇ ਆਰ ਪਾਰ ਜਾਇਆ ਜਾਂਦਾ। ਜਿਵੇਂ ਕਿ ਤੁਸੀਂ ਦੇਖਦੇ ਪਏ ਵੀ ਪੈਟੂਨ ਜਿਹੜੇ ਨੇ ਉਹ ਚੁੱਕੇ ਜਾ ਚੁੱਕੇ ਨੇ, ਪੈਟੂਨ ਪੁਲ ਜਿਹੜਾ ਆ ਉਹ ਚੁੱਕ ਦਿੱਤਾ ਜਾਂਦਾ ਆ। ਜਦੋਂ ਹੀ ਬਰਸਾਤਾਂ ਆਉਂਦੀਆਂ ਨੇ ਤਾਂ ਦਰਿਆਵਾਂ ਦੇ ਪਾਣੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਭਰ ਜਾਂਦੇ ਨੇ। ਦਰਿਆਵਾਂ ਦੇ ਪਾਣੀ ਭਰਨ ਦੇ ਨਾਲ ਜਿਹੜਾ ਆ ਉੱਥੋਂ ਦਾ ਰੈਣ ਬਸੇਰਾ ਜਿਹੜਾ ਆ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ ਆ। ਬਹੁਤ ਸਾਰੇ ਸਕੂਲੀ ਬੱਚੇ, ਬਹੁਤ ਸਾਰੇ ਕਾਲਜੀ ਬੱਚੇ ਤੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਕੰਮਕਾਰ ਕਰਨ ਵਾਲੇ ਲੋਕਾਂ ਨੂੰ ਜਿਹੜਾ ਆ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜਾ ਆ ਸਾਹਮਣਾ ਕਰਨਾ ਪੈਂਦਾ ਆ। ਸਭ ਤੋਂ ਪਹਿਲਾਂ ਤਾਂ ਉਹ ਮੁਸ਼ਕਲਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਵੀ ਦਰਿਆ ਬਹੁਤ ਜ਼ਿਆਦਾ ਪਾਣੀ ਦੇ ਨਾਲ ਭਰਿਆ ਹੋਇਆ ਆ, ਜਿਹਦੇ 'ਚ ਉਹਨਾਂ ਨੂੰ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਜਾਣ ਦੇ ਲਈ ਜਿਹੜਾ ਆ ਇਸ ਤਰ੍ਹਾਂ ਜਾਣਾ ਪੈ ਰਿਹਾ ਆ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਆਪਣੇ ਆਪਣੇ ਮੋਟਰਸਾਈਕਲਾਂ ਨੂੰ ਜਿਹੜਾ ਆ ਇੱਕ ਕਿਸ਼ਤੀ ਦੇ ਉੱਤੇ ਜਿਹੜਾ ਲੱਦਿਆ ਜਾ ਰਿਹਾ ਆ ਤੇ ਪਾਰ ਜਾ ਕੇ ਫਿਰ ਜਿਹੜਾ ਆ ਆਪਣੇ ਮੋਟਰਸਾਈਕਲ ਇਸੇ ਤਰ੍ਹਾਂ ਉਤਾਰੇ ਵੀ ਜਾਣਗੇ। ਬਹੁਤ ਜ਼ਿਆਦਾ ਪਾਣੀ ਦੇ ਵਿੱਚ ਇਸ ਤਰ੍ਹਾਂ ਲੋਡਿੰਗ ਅਨਲੋਡਿੰਗ ਕਰਨਾ ਵੀ ਇੱਕ ਬਹੁਤ ਵੱਡਾ ਜਿਹੜਾ ਜੋਖਿਮ ਬਣ ਜਾਂਦਾ ਆ। ਜ਼ਿੰਦਗੀ ਨੂੰ ਆਪਣੀ ਨੂੰ ਦਾਅ 'ਤੇ ਲਾ ਕੇ ਇਹ ਲੋਕ ਹਰ ਰੋਜ਼ ਇਸ ਦਰਿਆ ਨੂੰ ਪਾਰ ਕਰਕੇ ਆਪਣੀ ਰੋਜੀ ਰੋਟੀ ਲਈ ਇੱਧਰ ਉੱਧਰ ਜਾਂਦੇ ਨੇ, ਪਰ ਕੀ ਕਰਨ, ਮਜਬੂਰ ਨੇ। ਇਸ ਤੋਂ ਇਲਾਵਾ ਇਹ ਕੁਝ ਕਰ ਵੀ ਨਹੀਂ ਸਕਦੇ। ਸਰਕਾਰਾਂ ਦੇ ਕੰਨਾਂ ਦੇ ਉੱਤੇ ਕਦੇ ਵੀ ਜੂੰ ਨਹੀਂ ਛੜਕਦੀ। ਪਿੱਛੇ ਜੀ ਕੁਝ ਪੁਲ ਤਾਂ ਜ਼ਰੂਰ ਬਣਾਏ ਗਏ ਵਿਨੋਦ ਖੰਨਾ ਜੀ ਬੀਜੇਪੀ ਦੀ ਸਰਕਾਰ ਦੇ ਟਾਈਮ, ਪਰ ਇਹਨਾਂ ਵੱਲ ਵੀ ਧਿਆਨ ਦੇਣਾ ਜ਼ਰੂਰੀ ਸੀ, ਜਿਹੜਾ ਕਿ ਨਹੀਂ ਦਿੱਤਾ ਗਿਆ। ਇਹਨਾਂ ਲੋਕਾਂ ਦੀ ਦਿੱਕਤਾਂ ਦਾ ਜਿਹੜਾ ਜੇ ਲੋਕ ਸਾਹਮਣਾ ਕਰਦੇ ਪਏ ਨੇ, ਇਹਨਾਂ ਲੋਕਾਂ ਦੀਆਂ ਦਿੱਕਤਾਂ ਨੂੰ ਦੇਖਦੇ ਹੋਏ ਸਰਕਾਰਾਂ ਨੂੰ ਲੋਕਾਂ ਵੱਲੋਂ ਬਹੁਤ ਜ਼ਿਆਦਾ ਗੁਜ਼ਾਰਿਸ਼ਾਂ ਨੇ ਕਿ ਇਹਨਾਂ ਪੁਲਾਂ ਨੂੰ ਵੀ ਜਿਹੜਾ ਆ ਪੈਟੂਨ ਪੁਲ ਤੋਂ ਪੱਕੇ ਪੁਲਾਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇ, ਤਾਂ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ ਵੀ ਜਿਹੜੀ ਏ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ, ਤਾਂ ਜੋ ਇਹ ਆਉਂਦੇ ਜਾਂਦੇ ਸਮੇਂ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਹੀ ਜੋਖਮ ਭਰੀ ਨਜ਼ਰਾਂ ਨਾਲ ਨਾ ਵੇਖਣ। ਤਸਵੀਰਾਂ ਤੁਹਾਡੀ ਸਕਰੀਨ ਤੇ ਤੁਸੀਂ ਦੇਖਦੇ ਪਏ ਹੋ। Sanjiv Bawa ਦੀ ਰਿਪੋਰਟ, DPC Punjabi. ਧੰਨਵਾਦ।